ਫਿਲੌਰ ਵਿਖੇ ਸਾਂਝੀਵਾਲਤਾ ਯਾਤਰਾ ਮੀਰਾ ਚੱਲੀ ਗੁਰੂ ਰਵਿਦਾਸ ਜੀ ਕੇ ਧਾਮ ਯਾਤਰਾ ਦਾ ਸ਼੍ਰੀ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਇਸ ਮੌਕੇ ਸ਼੍ਰੀ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਵੱਲੋਂ ਗੁਰੂ ਕਾ ਅਤੁੱਟ ਲੰਗਰ ਚਲਾਇਆ ਗਿਆ। ਇਸ ਦੌਰਾਨ ਜਨਰਲ ਸਕੱਤਰ ਤਾਰਾ ਚੰਦ ਵੱਲੋਂ ਆਈ ਹੋਈ ਸੰਗਤ ਦਾ ਤਹਿ ਦਿਲੋਂ ਧੰਨਵਾਦ ਕੀਤਾ ਗਿਆ ਅਤੇ ਆਏ ਹੋਏ ਪਤਵੰਤੇ ਸੱਜਣਾਂ ਨੂੰ ਸਰੋਪਾ ਪਾ ਕੇ ਸਨਮਾਨਿਤ ਕੀਤਾ ਗਿਆ। ਉੱਥੇ ਹੀ ਭਾਰਤੀ ਜਨਤਾ ਪਾਰਟੀ ਦੇ ਹਲਕਾ ਇੰਚਾਰਜ ਰਣਜੀਤ ਪਵਾਰ ਵੀ ਵਿਸ਼ੇਸ਼ ਤੌਰ ਤੇ ਪਹੁੰਚੇ, ਜਿਨ੍ਹਾਂ ਸਮੂਹ ਸੰਗਤ ਨੂੰ ਇਸ ਯਾਤਰਾ ਦੀਆਂ ਲੱਖ ਲੱਖ ਵਧਾਈਆਂ ਦਿੱਤੀਆਂ।
ਉਹ ਇਸ ਵੇਲੇ ਸ੍ਰੀ ਗੁਰੂ ਰਵਿਦਾਸ ਗੇਟ ਤੇ ਪਹੁੰਚ ਚੁੱਕੀ ਹੈ ਜੀ। ਬਹੁਤ ਬਹੁਤ ਜੀ ਆਇਆਂ, welcome. ਜੋ ਦੀਵਾ ਸਾਹਿਬ ਜੀ ਜੋ ਯਾਤਰਾ ਦੇ ਨਾਲ ਨਾਲ ਚੱਲ ਰਹੇ ਜੀ, ਬੜੇ ਧੰਨਵਾਦੀ ਹਾਂ ਤੁਹਾਡੇ ਕੋਸ਼ਿਸ਼ ਸਦਕਾ ਇਹ ਯਾਤਰਾ ਜਿਹੜੀ ਚਾਰ ਨਵੰਬਰ ਤੋਂ ਸ਼ੁਰੂ ਹੋਈ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਦੋਨੇ ਪਾਸੇ ਸੜਕ ਦੇ ਕਿਨਾਰੇ ਤੇ ਖੜ੍ਹ ਜਾਓ।
ਸਾਰੀ ਸੰਗਤ ਨੂੰ ਜੈ ਗੁਰਦੇਵ ਜੀ। ਅੱਜ ਇੱਥੇ ਸ੍ਰੀ ਗੁਰੂ ਰਵਿਦਾਸ ਗੇਟ ਤੇ ਜੋ ਸਾਂਝੀਵਾਲਤਾ ਸਦਭਾਵਨਾ ਯਾਤਰਾ, ਜੋ ਮੀਰਾਂ ਬਾਈ ਜੀ, ਸੰਤ ਸ਼੍ਰੋਮਣੀ ਮੀਰਾਂ ਬਾਈ ਜੀ, ਜਿਨ੍ਹਾਂ ਨੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਆਪਣਾ ਗੁਰੂ ਬਣਾਇਆ ਸੀ, ਉਹਦੇ ਸੰਬੰਧ ਵਿੱਚ ਇੱਥੇ ਸ੍ਰੀ ਗੁਰੂ ਰਵਿਦਾਸ ਗੇਟ ਫਿਲੌਰ ਵਿਖੇ ਯਾਤਰਾ ਪਹੁੰਚੀ ਆ ਤੇ ਸ੍ਰੀ ਗੁਰੂ ਰਵਿਦਾਸ ਭਵਨ ਫਿਲੌਰ ਤੇ ਇਲਾਕੇ ਦੀਆਂ ਸਾਰੀਆਂ ਹੀ ਸਮੂਹ ਸਭਾਵਾਂ, ਪ੍ਰਬੰਧਕ ਕਮੇਟੀਆਂ, ਫਿਲੌਰ ਦੀਆਂ ਸੰਗਤਾਂ ਵੱਲੋਂ ਇੱਥੇ ਜਿਹੜਾ ਉਹ ਉਹਦਾ ਉਹਨਾਂ ਦਾ ਸਵਾਗਤ ਕੀਤਾ ਗਿਆ ਤੇ ਜਿਹੜੀ ਸਾਰੀਆਂ ਸੰਗਤਾਂ ਦਾ ਇੱਥੇ ਜੋ ਲੰਗਰ ਦਾ ਪ੍ਰਬੰਧ ਸੀਗਾ ਉਹ ਕੀਤਾ ਗਿਆ। ਇਹ ਯਾਤਰਾ ਚਾਰ ਨਵੰਬਰ ਨੂੰ ਰਾਜਸਥਾਨ ਤੋਂ ਸ਼ੁਰੂ ਹੋਈ।
ਫਤਿਹ। ਅੱਜ ਜੋ ਯਾਤਰਾ ਇਹ ਸਤਿਗੁਰੂ ਰਵਿਦਾਸ ਜੀ ਦੇ ਯਾਦਗਾਰੀ ਗੇਟ ਦੇ ਕੋਲ ਆਈ ਹੈ ਔਰ ਇੱਥੇ ਬਹੁਤ ਹੀ ਭਰਵਾਂ ਸਵਾਗਤ ਹੋਇਆ ਹੈ ਸਾਰੇ ਸਮਾਜਾਂ ਵੱਲੋਂ ਰਲ ਕੇ, ਔਰ ਇਸ ਜਗ੍ਹਾ ਦੇ ਉੱਪਰ ਆ ਕੇ ਇਸ ਤਰ੍ਹਾਂ ਦਾ ਅਹਿਸਾਸ ਹੋਇਆ ਹੈ ਕਿ ਸਤਿਗੁਰੂ ਰਵਿਦਾਸ ਜੀ ਦਾ ਜੋ ਉਹਨਾਂ ਨੇ ਇੱਕ ਵਿਜ਼ਨ ਲਿਆ ਸੀ ਇਸ ਦੇਸ਼ ਦੇ ਪ੍ਰਤੀ, ਇਸ ਸਮਾਜ ਦੇ ਪ੍ਰਤੀ, ਬੇਗਮਪੁਰਾ ਸ਼ਹਿਰ ਕੋ ਨਾਉ ਦੁੱਖ ਅੰਦੋਹ ਨਹੀਂ ਤੈ ਠਾਉ, ਇਹ ਪੂਰਾ ਜਿਹੜਾ ਇੱਕ ਸ਼ਬਦ ਹੈ, ਪੂਰਾ ਇੱਕ ਵਿਜ਼ਨ ਸੀ ਇਹ। ਔਰ ਇਹ ਛੇ ਸੌ ਸਾਲ ਪਹਿਲਾਂ ਕਿਸੇ ਇਨ ਗੁਰੂ ਰਵਿਦਾਸ ਜੀ ਤੋਂ ਪਹਿਲਾਂ ਕਿਸੇ ਨੇ ਵੀ ਨਹੀਂ ਸੀ ਸੋਚਿਆ ਕਿ ਇਸ ਤਰ੍ਹਾਂ ਦਾ ਇੱਕ ਸ਼ਹਿਰ ਹੋਣਾ ਚਾਹੀਦਾ, ਇਸ ਦੇਸ਼ ਹੋਣਾ ਚਾਹੀਦਾ ਹੈਗਾ। ਉਹਨਾਂ ਦੀ ਹੀ ਇਹ ਵਿਜ਼ਨ ਨੂੰ ਡਾਕਟਰ ਅੰਬੇਦਕਰ ਜੀ ਨੇ ਪੂਰਾ ਕੀਤਾ ਸੀ ਸੰਵਿਧਾਨ ਦੇ ਵਿੱਚ ਲਿਖ ਕੇ। ਅੱਜ ਉਹ ਯਾਤਰਾ ਸਾਂਝੀਵਾਲਤਾ ਯਾਤਰਾ ਦੋ ਹਜ਼ਾਰ ਬਾਈ ਮੇੜਤਾ ਤੋਂ ਸ਼ੁਰੂ ਹੋ ਕੇ ਉਹਨਾਂ ਦੇ ਮਿਸ਼ਨ ਨੂੰ ਲੈ ਕੇ ਚੱਲੀ ਹੈ। ਅੱਜ ਇੱਥੇ ਆਪਣਾ ਯਾਦਗਾਰੀ ਗੇਟ ਤੇ ਸ੍ਰੀ ਗੁਰੂ ਰਵਿਦਾਸ ਪ੍ਰਬੰਧਕ ਕਮੇਟੀਆਂ ਨੇ ਸਵਾਗਤ ਕੀਤਾ ਹੈ। ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਔਰ ਸੰਤ ਰਵਿਦਾਸ ਜੀ ਔਰ ਸੰਤ ਮੀਰਾ ਜੀ ਦੀ ਜੋ ਸਾਂਝੀ ਵਿਚਾਰਕੀ ਹੈ, ਇਸ ਯਾਤਰਾ ਨੂੰ ਦਰਸਾਉਂਦੇ ਹੋਏ ਇਹ ਯਾਤਰਾ ਕੱਢੀ ਜਾ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।